ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Preetpal kaur jawandha vlogs channel ਤੇ ਤੁਹਾਡਾ ਸਵਾਗਤ ਹੈ।
ਪਰਸੋਂ ਰੱਖੜੀ ਨੂੰ ਉਹਨੂੰ ਲੈਣ ਵਗ ਗਈ।
ਤੇ ਹੁਣ ਜਿਹੜਾ ਟਾਈਮ ਸੀਗਾ, ਸਵੇਰ ਦਾ ਟਾਈਮ ਹੈ ਜੀ, ਮਾਰਨਿੰਗ ਦਾ।
ਉਹ ਗਾਲ ਖਾਧੀ ਇਹਨੇ ਬੈਂਤ ਕਹਿੰਦੀ ਸੀ, ਕਹਿੰਦੀ ਵੀ ਇਹਦੀ ਸੂਟ ਚੱਕ ਲੈ ਮਿਰਚੀ ਵਾਲਾ, ਮੈਂ ਸੂਟ ਲਿਆਈ ਆ ਮਿਰਚੀ ਵਾਲਾ ਸੂਟ ਚੱਕ ਲਈ।
ਤੇ ਆਪਾਂ ਕਰਦੇ ਹਾਂ ਜੀ ਅੱਜ ਦਾ ਬਲੌਗ ਸ਼ੁਰੂ। ਤੇ ਅੱਜ ਹੈਗੀ ਹੈ ਜੀ ਪੂਰਨਮਾਸ਼ੀ ਵੀ ਤੇ ਹੋਲੀ ਦਾ ਤਿਉਹਾਰ ਵੀ ਹੈਗਾ, ਤੇ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ।
ਸੂਟ ਚੱਕ ਕੇ ਲੈ ਗਈ ਬੈਗ 'ਚ ਪਾ ਕੇ।
ਤੇ ਤੁਸੀਂ ਰਲ ਮਿਲ ਕੇ ਸਾਰੇ ਜਾਣੇ ਹੋਲੀ ਖੇਡਿਓ, ਤੇ ਆਪਾਂ ਤੁਹਾਡੇ ਨਾਲ ਆਪਣੀ ਹੋਲੀ ਦਾ ਵਲੌਗ ਵੀ ਸ਼ੇਅਰ ਕਰਾਂਗੇ।
ਉੱਤੇ ਜ਼ਹਿਰ ਹੋਈ ਕਰੀ ਚੱਕੀ ਨਾ ਕਰੀ ਝਟਕੀ ਮੇਰੇ ਉਹਦੇ ਵਿੱਚ ਸਮਾਨ ਸੀ ਸਾਰਾ, ਫਰਾਕ, ਰਿਪੋਰਟਾਂ ਰਿਪੋਰਟਾਂ ਬੜਾ ਸਾਰਾ ਛੋਟਾ ਜਿਹਾ ਬਟੂਆ ਜਿਹਾ ਸੀ, ਉਹਦੇ ਵਿੱਚ ਪਾਇਆ ਹੋਇਆ ਸੀ ਸਾਰਾ ਸਮਾਨ।
ਜੇ ਬਲੌਗ ਵਧੀਆ ਲੱਗਿਆ ਤਾਂ ਤੁਸੀਂ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੇ ਜਿਨ੍ਹਾਂ ਨੇ ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣ ਤੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਆ ਕਰਨ ਵੀਡੀਓ ਕਿੱਦਾਂ ਦੀ ਲੱਗੀ।
ਹੁਣ ਮੈਂ ਜਾ ਕੇ ਕੱਢ ਲਿਆ।
ਤੇ ਚਲੋ ਜੀ, ਆਪਾਂ ਕਰਦੇ ਹਾਂ ਜੀ ਅੱਜ ਵਾਲੇ ਵਲੌਗ ਦੀ ਸਟਾਰਟਿੰਗ।
ਮੈਂ ਤਾਂ ਸੁਨਾਮ ਜਾ ਕੇ ਦੇਖਿਆ, ਦੇਖਿਆ ਹੀ ਨਾ ਮਾੜੇ ਕਰਮਾਂ ਵਾਲੇ।
ਚਲੋ ਜੀ, ਹੁਣ ਆਪਾਂ ਆਏ ਸੀਗੇ ਇੱਧਰ ਮਾਮੀ ਜੀ ਘਰੇ, ਤੇ ਇਹਨਾਂ ਨੇ ਖਾਣ ਪੀਣ ਨੂੰ ਲਿਆਏ ਸੀਗੇ ਇਹ ਜਾ ਕੇ, ਤੇ ਆਪਾਂ ਇੱਥੇ ਬੈਠ ਗਏ ਸੀਗੇ, ਕਹਿੰਦੇ ਅੰਦਰ ਆ ਕੇ ਬੈਠੋ।
ਲਓ ਪੁੱਤਰ, ਕੋਈ ਗੱਲ ਨਹੀਂ, ਕੋਈ
ਵਿਆਹ ਚ
ਨਹੀਂ, ਇਹ ਤੂੰ ਵੱਡਾ ਨਹੀਂ ਵੀ ਸਾਰਿਆਂ ਚੋਂ।
ਵਿਆਹ
ਲਓ, ਕੋਈ ਗੱਲ ਨਹੀਂ, ਕੋਈ ਲਓ ਲਓ, ਕਿਉਂ ਕਾਰਨ
ਉਧਰ ਵੀ ਫੰਡ ਰਹੀ ਆ। ਚੱਕ ਕਰ ਲਈ ਨਾ।
ਖਾਂਦੀ ਨਹੀਂ ਹੈਗੀ ਇਹ।
ਜ਼ਿਆਦਾ ਵੀ ਨਾ ਚੱਟਦੇ ਉਂਗਲਾਂ,
ਲੈ ਪੁੱਤ।
ਕੁਛ ਨਹੀਂ ਛੱਡਦੇ ਤਾਈ ਜੀ, ਨਖਰੇ ਮਾਰਦੀਆਂ ਨੇ।
ਸਾਫ਼ ਕਰ ਲਓ।
ਨਹੀਂ, ਇਹ ਕੀ ਗੱਲ, ਦੋਨਾਂ ਦੇ ਜਵਾਬ।
ਪਰਮੀਤ, ਦਈ ਇੱਕ ਮਿੰਟ ਫੋਨ ਖੋਲ ਕੇ।
ਲਓ, ਸੰਗਦੇ ਕਾ ਤੂੰ? ਮੈਂ ਤੁਹਾਡੇ ਵਾਸਤੇ ਤਾਂ ਲੈ ਕੇ ਆਇਆ।
ਚੱਕ ਲੋ, ਚੱਕ ਲੋ। ਇਹ ਖਾਂਦੇ ਨਹੀਂ ਹੈ ਮਿੱਠਾ।
ਲਓ,
ਇਹ ਮਿੱਠਾ ਖਾਂਦੇ ਨਹੀਂ ਘਰੇ ਵੀ?
ਇਹ ਤਾਂ ਕੋਈ ਵਧੀਆ ਗੱਲ ਨਹੀਂ ਹੈਗੀ, ਫਿਰ ਮੈਂ ਨਾਰਾਜ਼ ਹਾਂ ਤੁਹਾਡੇ ਨਾਲ।
ਐਲਰਜੀ ਹੋਣੀ ਆ।
ਖਾਂਦੇ ਨੇ, ਫੇਰ ਕਿਉਂ ਨਹੀਂ ਖਾ ਰਹੇ?
ਹੈਂ, ਸੰਗਦੇ ਕਾ ਤੂੰ? ਬੱਚੇ ਹੋ ਸਾਡੇ ਤੁਸੀਂ। ਲਓ, ਲੈ ਪੁੱਤ, ਤੂੰ ਵੀ ਲੈ।
ਖਾ ਲੋ, ਖਾ ਲੋ।
ਸਾਡੇ ਕਹਿੰਦੀ ਕਹਿੰਦੀ ਐਲਰਜੀ ਹੋਣੀ।
ਆ ਵੀ ਨੀ ਲਈਆਂ ਤੁਸੀਂ, ਮੱਠੀਆਂ ਵੀ ਨਹੀਂ ਲਈਆਂ?
ਲਓ ਪੁੱਤ,
ਮੱਠੀਆਂ ਵੀ ਨਹੀਂ ਲਈਆਂ, ਕਿਉਂ?
ਹੈ ਪਰਮੀਤ, ਦਈ ਇੱਕ ਮਿੰਟ ਫੋਨ।
ਇੱਕ ਅ- ਆਰਾਮ ਨਾਲ ਪੁੱਤ, ਆਰਾਮ ਨਾਲ।
ਓਏ ਪਰਮੀਤ, ਫੋਨ ਦੇ ਇੱਕ ਮਿੰਟ।
ਵੀਡੀਓ ਬਣ ਰਹੀ ਆ। ਮੱਠੀਆਂ ਦਾ ਖਾ ਲਓ।
ਲਓ
ਤੇਰੇ ਡਿਲੀਟ ਕਰ ਰੱਖਿਆ ਗਰੁੱਪ
ਕਈ ਵਾਰੀ ਐ ਹੁੰਦਾ ਮਿੱਠਾ ਨਹੀਂ ਸਵਾਦ ਲੱਗਦਾ
ਲਓ,
ਉਹ ਨਹੀਂ, ਮੇਰੀ ਅੱਜ ਵਾਲੀ ਹੋਲੀ
ਨਮਕੀਨ।
ਲੈ ਪੁੱਤ,
ਵਾਲੀ ਜਿਹੜੀ ਆ ਮੈਂ ਬਾਹਰ ਬਣਾਈ ਆ, ਉਹ ਦੇ ਦੇਖਣੀ ਆ।
ਉਹ ਡਿਲੀਟ ਕਰ ਦਿੱਤੇ ਨੇ ਗਰੁੱਪ ਚੋਂ।
ਫੜੋ,
ਗਰੁੱਪ ਤੇਰੀ ਮੈਂ ਸਨੈਪ ਤਾਂ ਭੇਜ ਭੇਜੀ ਤਾਂ ਹੈ ਤੈਨੂੰ।
ਦੇਖੀ, ਅਹ ਖਿਚੜੀ ਬੱਚੀ ਸੀ, ਉਹਨੂੰ
ਤੇਰੀ ਗੈਲਰੀ ਚ ਆ ਗਈ ਹੋਣੀ
ਲਓ ਭਾਈ।
ਖਾਣਾ ਖਾਣਾ।
ਆ।
ਆਪੀ ਸਾਰੀ ਖੋਲੀ ਮੇਰੇ ਤੋਂ ਕੌਲੀ ਆ।
ਚਲੋ ਜੀ, ਇਹ ਹੈ ਜੀ ਪਿੰਡ ਵਾਲੀ ਹੋਲੀ, ਕਾਸੀਵਾਲ ਵਾਲੀ, ਤੇ ਮੰਮੀ ਜੀ ਨੇ ਵੀਡੀਓ ਭੇਜੀ ਸੀਗੀ ਤੇ ਆਪਾਂ ਤੁਹਾਡੇ ਨਾਲ ਆ ਵੀਡੀਓ ਵੀ ਸ਼ੇਅਰ ਕਰਤੀ ਵਿੱਚ ਹੀ, ਤੇ ਤੁਸੀਂ ਸਾਰੇ ਜਾਣੇ ਦੇਖਿਓ। ਤੇ ਉਹ ਪਹਿਲਾਂ ਨਾਨਕੇ ਵਾਲੀ ਸੀਗੀ। ਚਲੋ ਜੀ, ਇਹ ਸੀ ਅੱਜ ਦਾ ਆਪਣਾ ਬਲੌਗ, ਤੇ ਬਲੌਗ the and ਆਪਾਂ ਇੱਥੇ ਹੀ ਕਰਦੇ ਹਾਂ ਜੀ। ਕੱਲ੍ਹ ਨੂੰ ਮਿਲਦੇ ਹਾਂ ਨਵੇਂ ਬਲੌਗ ਦੇ ਨਾਲ। ਸਤਿ ਸ਼੍ਰੀ ਅਕਾਲ।